ਤੂੰ ਨਾ ਉਂਝ ਹੀ ਵੇਖ ਕੇ ਨਾ ਕਿਸੇ ਨੂੰ ਜਰਦੀ ਨਹੀਂ ਹੁੰਦੀ।
ਆ ਉਂਗਲ ਜੀ ਨਾ ਮੇਰੇ ਵੱਲ ਨੂੰ ਕਰੋ, ਮੈਂ ਤੋੜ ਦੇਣੀ ਆ।
ਨਹੀਂ, ਅੱਜ ਤੇਰੀ ਇੰਨੀ ਹਿੰਮਤ ਆ ਵੀ ਮੇਰੀ ਹੱਥੀ ਪੈ ਗਈ, ਛੱਡ ਤੇਰੀ ਮੈਂ ਗੁੱਤ ਦੀ ਜੀ ਘੁਮਾ ਦੇਣੀ ਫੜ ਕੇ। ਚਲੋ ਕੋਈ ਨਹੀਂ, ਮੈਂ ਤਾਂ ਕਹਿ ਸਗੋਂ ਬਹਿ ਜਾਂਦੇ, ਚਾਹ ਪਾਣੀ ਪੀ ਕੇ ਜਾਂਦੇ।
ਉਹ ਨਹੀਂ ਨਹੀਂ, ਬਸ ਚੱਲੀਏ, ਚੱਲ ਆ ਗਾ।
ਕਿੱਡੀ ਚਲਾਕ ਆ, ਮੇਰੇ ਕੋਲ ਦਸ ਹਜ਼ਾਰ ਲਿਆ ਵਾ ਤੇ ਭਾਜੀ ਨੂੰ ਪੰਜ ਸੈਂਡ ਕੀਤਾ ਵਾ। ਚੰਗਾ ਹੋਇਆ ਜਿਹੜੇ ਭਾਜੀ ਉੱਤੋਂ ਹੀ ਆ ਗਏ ਨੇ, ਨਾਲੇ ਇਹਦੀ ਸੱਚਾਈ ਦਾ ਪਤਾ ਲੱਗ ਗਿਆ। ਘਰ ਜਾ ਕੇ ਨਾ ਇਹਦੀ ਹੋਰ ਸੇਵਾ ਹੋਵੇਗੀ।
ਚੱਲ ਬਹਿ। ਹਾਂ, ਰੋਣ ਧੋਣ ਜਾ ਨਾਲੇ ਬੰਦ ਕਰ ਲੈ।
ਮੈਨੂੰ ਮੰਮੀ ਨੂੰ ਤੇ ਮਿਲ ਲੈਣ ਦੋ।
ਉਹ ਮੰਮੀ ਦੇ ਕੋਲ ਹੀ ਰਹੀ ਉਦਣ ਦੀ, ਉਧਰ ਗਈ ਮੰਮੀ ਬਿਨਾ। ਤੂੰ ਘਰ ਚੱਲ, ਤੈਨੂੰ ਤਾਂ ਮੈਂ ਦੱਸਣਾ ਵਾ, ਤੇਰੀ ਕਰਨਾ ਸੇਵਾ ਜਾ ਕੇ। ਆ ਚੰਗਾ ਹੋ ਗਿਆ ਸਗੋਂ ਆ ਗਿਆ, ਤੇਰਾ ਪਤਾ ਲੱਗ ਗਿਆ ਮੈਨੂੰ। ਚੱਲ ਬਹਿ।
ਨਵ, ਨਵ ਕਿੱਥੇ ਐ?
ਮੰਮੀ, ਉਹ ਚਲ ਗਈ ਏ, ਦਫਾ ਹੋ ਗਈ ਆਪਣੇ ਘਰ।
ਨਹੀਂ, ਤੂੰ ਬੋਲਣ ਕਿੱਦਾਂ ਨਹੀਂ, ਚੱਜ ਨਾਲ ਤੇ ਬੋਲ, ਏਦਾਂ ਬੋਲੀਦਾ ਹੁੰਦਾ ਵਾ?
ਤੇ ਨਾਲੇ ਤੁਸੀਂ ਕਿੱਧਰ ਗਏ ਹੋ?
ਮੈਂ ਤੇ ਹਵੇਲੀ ਗਈ ਸਾਂ।
ਤੁਹਾਡੇ ਮਗਰੋਂ ਭਾਜੀ ਆਏ ਸੀ, ਆਣ ਕੇ ਤੁਹਾਨੂੰ ਲੈ ਗਏ ਨੇ ਆਪਣੇ ਨਾਲ ਹੀ।
ਐਡੀ ਛੇਤੀ ਲੈ ਗਏ ਨੇ? ਕਿਤੇ ਚਾਹ ਦਾ ਘੁੱਟ ਨਹੀਂ ਪੀਤਾ, ਕਿਤੇ ਪਾਣੀ ਨਹੀਂ ਪੀਤਾ ਤੇ ਲੈ ਵੀ ਗਿਆ ਹੁੰਦਾ ਹੀ।
ਮੰਮੀ, ਤੁਹਾਡੀ ਕੁੜੀ ਜਿਹੜੀ ਉਹ ਮੇਰੇ ਨਾਲ ਲੜਨ ਡਈ ਸੀ, ਮੇਰੇ ਤੇ ਹੱਥ ਚੁੱਕਣ ਲੱਗੀ ਤੇ ਭਾਜੀ ਉੱਤੋਂ ਆ ਗਏ, ਉਹਨੇ ਆਣ ਕੇ ਹੱਥ ਫੜ ਲਿਆ ਤੇ ਇਹਨੂੰ ਬੜਾ ਗੁੱਸੇ ਹੋਏ ਵੀ ਤੂੰ ਆਪਣੀ ਭਾਬੀ ਤੇ ਹੱਥ ਕਿਉਂ ਚੁੱਕਣ ਡਈ ਹੈ।
ਤੇਰੇ ਤੇ ਹੱਥ ਚੁੱਕਣ ਡਈ ਇਸ ਕਰ ਤੂੰ ਵੀ ਕੋਈ ਗੱਲ ਕੀਤੀ ਹੋਏਗੀ, ਤੂੰ ਮੂੰਹ 'ਚ ਘੁੰਗਣੀਆਂ ਤੇ ਨਹੀਂ ਪਾਈਆਂ ਹੋਣੀਆਂ ਵੀ ਉਹਦੀ ਗਲਤੀ ਹੈ ਤੇ ਤੇਰੀ ਨਹੀਂ ਗਲਤੀ ਹੈ, ਤੇ ਦੋਵਾਂ ਧਿਰਾਂ ਦੀ ਹੁੰਦੀ ਹੈ।
ਮੰਮੀ, ਜ਼ਬਾਨ ਦਾ ਤੁਹਾਡੀ ਧੀ ਦੀ ਕੋਈ ਜ਼ਿਆਦਾ ਹੀ ਏ, ਉਹ ਹੀ ਨਹੀਂ ਘੱਟ ਹੈਗੀ। ਤੁਸੀਂ ਹੁਣ ਨਾ ਕਸੂਰ ਸਾਡਾ ਡਏ ਹੋ ਕੱਢਣ, ਆਪਣੀ ਧੀ ਦਾ ਨਹੀਂ ਨਾ ਕੱਢਣਾ ਤੁਸੀਂ ਹੁਣ।
ਅੱਛਾ, ਉਹਦੀ ਜ਼ਬਾਨ ਜ਼ਿਆਦਾ ਤੇ ਮੇਰੇ ਹੁੰਦਿਆਂ ਤੂੰ ਕਿੱਦਾਂ ਕੈਂਚੀ ਵਾਂਗੂ ਬੋਲਣ ਡਈ, ਤੇਰੀ ਜ਼ਬਾਨ ਘੱਟ ਹੈ, ਮੈਨੂੰ ਇਹ ਦੱਸ। ਹੈਂ?
ਚਲ ਠੀਕ ਏ, ਤੁਸੀਂ ਕਿਹੜਾ ਆਪਣੀ ਧੀ ਦਾ ਕਸੂਰ ਕਰਨਾ, ਕੱਢਣਾ ਤਾਂ ਨੋਹਾਂ ਦਾ ਹੀ ਹੈ ਨਾ।
ਚੱਲ ਚੰਗਾ ਹੋ ਗਿਆ ਤੁਰ ਗਈ ਹੈ ਤੇ ਤੁਸੀਂ ਸਗੋਂ ਖੁਸ਼ ਹੋ ਜਾਓਗੀਆਂ ਹਨਾ, ਨਾਲੇ ਤੁਹਾਨੂੰ ਠੰਡ ਪੈ ਜਾਏਗੀ।
ਆਹੋ, ਸ਼ੁਕਰ ਹੋਇਆ।
ਤੁਰ ਗਈ ਹੈ ਤੇ ਜਿੱਦਣ ਦੀ ਆਈ ਉਦਣ ਦੀ ਉਹਦੇ ਨਾਲ ਲੜਨ ਡਈਆਂ ਸੋ ਅਸਕਰ ਆਉਂਦੇ ਨੇ ਵੇਖ ਹੀ ਲਿਆ ਹੋਣਾ ਤੁਹਾਡੇ ਹਾਲ ਚਾਲ ਵੀ ਕਿਸ ਤਰ੍ਹਾਂ ਦੇ ਲੱਛਣ ਨੇ।
ਆਹੋ। ਮੰਮੀ, ਅਸੀਂ ਕਾਹਦੇ ਲਈ ਉਹਦੇ ਨਾਲ ਲੜਨਾ? ਲੜਨਾ ਤਾਂ ਉਹ ਸਾਡੇ ਨਾਲ ਡਈ ਜਿੱਦਣ ਦੀ ਆਈ ਏ, ਸਾਨੂੰ ਤੇ ਨਾ ਸਤਾ ਹੀ ਮਾਰਿਆ। ਸਾਡੇ ਤੇ ਉਹਨੇ ਨਾ ਸਾਹ ਸੁਕਾਏ ਸੀ, ਨਾ ਖਾਂਦਿਆਂ ਨੂੰ ਖਾਣ ਨਾ ਪੀਂਦਿਆਂ ਨੂੰ ਪੀਣ। ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ, ਸਾਨੂੰ ਤਾਂ ਕਦੇ ਚੱਜ ਨਾਲ ਨਾ ਬਹਿਣ ਖਲੋਣ ਵੀ ਨਹੀਂ ਦਿੰਦੀ ਹੈ। ਜਿੱਦਣ ਦੀ ਆਈ ਹੈ ਨਾ ਕੋਈ ਨਾ ਕੋਈ ਪਵਾੜਾ ਨਾ ਪਾਈ ਰੱਖਦੀ ਸੀ।
ਗੱਲ ਹੌਸਲੇ ਨਾਲ ਕਰ, ਤੂੰ ਤੇ ਐਉਂ ਗੱਲ ਕਰਨ ਡਈ ਜਿਵੇਂ ਅੰਦਰੋਂ ਦਿੱਤੀ ਕੱਢੀ ਹੁੰਦੀ ਏ। ਇਹੋ ਜਿਹੀ ਵੀ ਕਿਹੜੀ ਗੱਲ ਹੋਈ ਜਿਹੜੇ ਉਹਦੇ ਪੈਰ ਵੀ ਨਹੀਂ ਲੱਗੇ ਇੱਥੇ ਤੇ ਉਸੇ ਵੇਲੇ ਕੁੜੀ ਨੂੰ ਲੈ ਗਿਆ ਵਾ?
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਤੁਹਾਡੀ ਧੀ ਕਿੱਦਾਂ ਦੀ ਆ, ਲੜਾਈ ਨੂੰ ਤਾਂ ਮਾਰਦੀ ਆ ਵਾਜਾਂ। ਇੱਥੇ ਡਈ ਸੀ ਮੇਰੇ ਨਾਲ ਲੜਨ, ਵੱਧ ਘੱਟ ਡਈ ਸੀ ਬੋਲਣ ਤੇ ਨਾਲੇ ਮੈਂ ਤੇ ਹੱਥ ਵੀ ਚੁੱਕਿਆ ਸੀ। ਉੱਤੋਂ ਹੀ ਆ ਗਏ ਭਾਜੀ, ਉਹਨਾਂ ਨੇ ਆਣ ਕੇ ਦਾ ਹੱਥ ਫੜਿਆ ਤੇ ਭਾਜੀ ਵੀ ਇਹਨੂੰ ਵਾਵਾ ਬੋਲੇ। ਤੋੜੋ ਧੋ ਕੇ ਨਾ ਸੱਚੀ ਬਣ ਲੱਗੀ ਸੀ, ਜਿੱਦਾਂ ਮੇਰਾ ਨਾ ਕੋਈ ਕਸੂਰ ਹੀ ਨਹੀਂ ਹੈਗਾ। ਭਾਜੀ ਨੂੰ ਸਗੋਂ ਹੀ ਚੜਿਆ ਗੁੱਸਾ, ਉਹ ਉਸੇ ਵੇਲੇ ਉਹਨੂੰ ਲੈ ਗਏ, ਆਂਦੇ ਤੂੰ ਨਹੀਂ ਇੱਥੇ ਰਹਿਣ ਦੀ ਲਾਇਕ। ਆਂਦੇ ਸੀ ਘਰ ਚੱਲ, ਤੈਨੂੰ ਤਾਂ ਘਰ ਜਾ ਕੇ ਦੱਸਨੇ ਆ। ਇੱਥੇ ਤਾਂ ਘੁੱਟ ਚਾਹ ਵੀ ਨਹੀਂ ਪੀ ਕੇ ਗਏ। ਮੈਂ ਤਾਂ ਪਾਣੀ ਵੀ ਬੜੇ ਜ਼ੋਰ ਨਾਲ ਪਿਆ ਲਿਆ ਸੀ, ਭਾਜੀ ਗੁੱਸੇ 'ਚ ਬੜੇ ਸੀ।
ਤੇਰੀਆਂ ਲੱਤਾਂ ਟੁੱਟੀਆਂ ਹਨ, ਤੇਰੇ ਕੋਲ ਤੁਰਿਆ ਨਹੀਂ ਸੀ ਜਾਂਦਾ। ਆਹ ਤੇ ਦੋ ਪੈਰ ਹਵੇਲੀ ਏ, ਤੂੰ ਮੈਨੂੰ ਜਾ ਕੇ ਤੇ ਆਵਾਜ਼ ਹੀ ਮਾਰ ਲਿਆਉਂਦੀਆਂ। ਹੁਣ ਉੱਥੇ ਜਾ ਕੇ ਨਿਆਣੀ ਨਾਲ ਖੁਰੇ ਉਹਨੇ ਕੀ ਵੱਧ ਘੱਟ ਕਰਨੀਆਂ ਨੇ।
ਕੋਈ ਗੱਲ ਨਹੀਂ ਮੰਮੀ, ਕੁੱਖ ਨਹੀਂ ਹੁੰਦਾ। ਇਹਦੇ ਚਾਰ ਵੱਜ ਵੀ ਜਾਣੀਆਂ ਨੇ, ਇਹਦੀ ਅਕਲ ਟਿਕਾਣੇ ਆਏਗੀ। ਇਹ ਭੂਏ ਬੜੀ ਚੜੀ, ਇਹਦੇ ਹੱਥ ਨਾ ਕੁਝ ਜ਼ਿਆਦਾ ਹੀ ਵੱਧਦੇ ਜਾਣ ਡੇ ਸੀ।
ਨੀ ਮੂੰਹ ਆਪਣਾ ਬੰਦ ਰੱਖ, ਮੈਨੂੰ ਉਹਦਾ ਵੀ ਪਤਾ ਤੇ ਤੇਰਾ ਵੀ ਪਤਾ ਹੈ। ਸਿਆਣੇ ਆਂਦੇ ਨੇ ਗਿੱਧਾ ਜਿਹੜਾ ਤਾਂ ਦੋ ਹੱਥੀ ਪੈਂਦਾ ਵਾ। ਤੂੰ ਵੀ ਕਿਹੜੀ ਘੱਟ ਮੈਂ ਉਹਦੀਆਂ ਗੱਲਾਂ ਕਰੀ ਜਾਣ ਡਈ ਏ।
ਜੇ ਉਹ ਗੱਲਾਂ ਕਰਦੀ ਏ ਤੇ ਕਰਨੀਆਂ ਤੇ ਅੱਗੋਂ ਫਿਰ ਮੈਨੂੰ ਵੀ ਪੈਂਦੀਆਂ। ਹਜੇ ਤੇ ਮੈਂ ਕੁਝ ਕਿਹਾ ਨਹੀਂ ਹੈਗਾ, ਜੇ ਮੈਂ ਕੁਝ ਕਰਦੀ ਨਾ ਫੇਰ ਇਹਨੂੰ ਪਤਾ ਲੱਗਣਾ ਸੀ।
ਕਰਨ ਵਾਲਾ ਘੱਟ ਵੀ ਕੀ ਛੱਡਿਆ ਜੇ, ਜਿਹੜਾ ਆਇਆ ਸੀ ਉਹਦੇ ਕੰਨ ਭਰ ਦਿੱਤੇ ਹੋਣੇ ਨੇ। ਮੇਰੀ ਧੀ ਨਾਲ ਖੁਰੇ ਤੇ ਕੀ ਬਣਦਾ ਹੋਣਾ ਵਾ। ਲੈ ਮੈਂ ਜਾਨੀ ਆ ਹੁਣ ਜਾ ਕੇ ਤੇ ਵੇਹਨੀ ਆ ਵੀ ਮੇਰੀ ਧੀ ਨਾਲ ਕੀ ਬਣ ਡਿਆ। ਤੁਸੀਂ ਤੇ ਜੁੱਤੀਆਂ ਮਰਵਾਉਣ ਡੇ, ਲੋਕੀ ਸੌ ਪਰਦਾ ਰੱਖਦੇ ਆਪਣੀਆਂ ਧੀਆਂ ਦਾ।
ਜੇ ਤੁਸੀਂ ਚੱਲੇ ਹੋ ਨਾ ਤੇ ਉਹਦੇ ਕੱਪੜੇ ਵੀ ਲੈ ਜਾਓ, ਅਕਲ ਵਾਲੀ ਆਪਣੇ ਕੱਪੜੇ ਇੱਥੇ ਛੱਡ ਗਈ ਜੇ।
ਜੇ ਮੈਨੂੰ ਪਤਾ ਹੁੰਦਾ ਵੀ ਇਹਨਾਂ ਤਮਾਸ਼ਾ ਲਾਇਆ ਤੇ ਮੈਂ ਹਵੇਲੀ ਨਾ ਹੀ ਜਾਂਦੀ। ਜੇ ਆਇਆ ਵਾ ਬੜੇ ਚਾਈ ਚਾਈ ਤੇ ਤੁਸੀਂ ਵੇਖੋ ਤੇ ਸਹੀ, ਚਾਹ ਦਾ ਘੁੱਟ ਪਿਆ ਲੋ ਤੇ ਉਹਨੇ ਚਿਰ ਨੂੰ ਮੈਂ ਵੀ ਆ ਜਾਂਦੀ। ਜਿੱਦਾਂ ਆਇਆ ਉਦਾਂ ਹੀ ਉਹ ਤੁਰ ਗਿਆ। ਆਹ ਵੇਖਾਂ ਅਕਲ ਵਾਲੀ, ਕਿਤੇ ਇਹਨੇ ਵੀ ਨਹੀਂ ਡੱਕਿਆ ਉਹਨੂੰ।
ਮੰਮੀ ਇਹ ਚੁੰਨੀ ਵੀ ਰੱਖ ਲਓ ਵਿੱਚ, ਫੇਰ ਆਖੇਗੀ ਮੇਰੀ ਚੁੰਨੀ ਰੱਖ ਲਈਏ। ਟਾਈਮ ਨਾਲ ਆ ਜਿਓ, ਉੱਥੇ ਰਾਤ ਨਾ ਰਹਿ ਪਿਓ। ਤੁਹਾਨੂੰ ਵੀ ਪਤਾ ਉਹਨਾਂ ਦਾ ਕੀ ਪਤਾ ਉਹਨਾਂ ਨੇ ਆਉਣਾ ਵਾ ਕਿ ਨਹੀਂ ਆਉਣਾ।
ਆ ਜਾਣਾ ਉਹਨਾਂ ਨੇ, ਜੇ ਮੇਰਾ ਜੀ ਕਰੇਗਾ ਨਾ ਤਾਂ ਮੈਂ ਆਵਾਂਗੀ, ਨਹੀਂ ਤਾਂ ਮੈਂ ਕੋਈ ਚਾਰ ਦਿਨ ਰਹਿਣਾ ਵਾ।
ਵੇਖ ਹਾਂ ਕਿੱਡੀ ਛੇਤੀ ਤਿਆਰ ਹੋ ਗਈ ਹੈ। ਇਹ ਕਿਹੜਾ ਧੀ ਨਾਲੋਂ ਘੱਟ ਆ, ਇਹ ਵੱਡੀ ਉਹਦੀ ਹਿਜਲੀ।
ਨਾ ਹਾਂ ਦੱਸ, ਤੈਨੂੰ ਬਿਮਾਰੀ ਕੀ? ਤੂੰ ਉੱਥੇ ਰਹਿਣ ਗਈ ਸੀ ਜਾਂ ਲੜਨ ਗਈ ਸੀ ਉਹਨਾਂ ਨਾਲ?
ਕਰ ਲੋ ਕਰ ਲੋ ਹੋਰ ਮੇਰੀ ਬੇਇੱਜ਼ਤੀ, ਸਾਰੇ ਰਾਹ ਕਰਦੇ ਹੋ, ਰੱਜੇ ਨਹੀਂ ਨਾ ਹਾਲੇ।
ਤੂੰ ਹੈ ਹੀ ਇਸੇ ਵਾਏ ਜੋਗੀ ਏ।
ਕਿਹੜੀ ਗੱਲੋਂ ਮੈਂ ਇਸੇ ਬਾਰੇ ਜੋਗੀ ਆ? ਸਾਰਾ ਨਾ ਤੁਹਾਡਾ ਹੀ ਕਸੂਰ ਵਾ।
ਕੀ ਮੇਰਾ ਕਸੂਰ ਹੋਇਆ?
ਕਿਉਂ ਤੁਹਾਡਾ ਕਸੂਰ ਕਿਉਂ ਨਹੀਂ ਆ? ਸਾਰਾ ਤੁਹਾਡਾ ਕਸੂਰ ਆ। ਜੇ ਤੁਸੀਂ ਮੇਰਾ ਹੱਥ ਨਾ ਨਾ ਫੜਦੇ ਤੇ ਮੈਂ ਉਹਦੇ ਵੀ ਦੋ ਧਰਨੀਆਂ ਸੀ, ਪਤਾ ਲੱਗਣਾ ਸੀ ਉਹਨੂੰ।
ਬੜੀ ਸੋਹਣੀ ਕਰਤੂਤ ਹੈ ਹਨਾ, ਪਤਾ ਲੱਗਣਾ ਸੀ ਉਹਨੂੰ। ਉਹ ਤੱਜੇ ਤੇਰੀ ਇੱਜ਼ਤ ਕਰਦੀ ਇੰਨੀ ਕੀ ਉਹ।
ਇੱਜ਼ਤ ਕਰਦੀ ਏ ਤੇ ਜੁੱਤੀਆਂ ਖਾਈ ਜਾਵਾਂ, ਫਿਰ ਮੇਰੀ ਇੱਜ਼ਤ ਕਰਨੀ ਉਹਨਾਂ ਨੇ।
ਆਪਣੇ ਹੱਥ ਵਸ ਹੁੰਦਾ ਨਵਦੀਪ ਸਭ ਕੁਝ।
ਹੁੰਦਾ ਹੱਥ ਵਸ।
ਜਿੱਦਾਂ ਤੂੰ ਇੱਥੇ ਕਰਨੀ ਉਦਾਂ ਤੂੰ ਪਹਿਲੀਆਂ ਗੱਲਾਂ ਨਹੀਂ ਛੱਡਦੀ।
ਤੁਹਾਨੂੰ ਕੀ ਪਤਾ ਸਾਡੇ ਚ ਉੱਥੇ ਕੀ ਗੱਲ ਹੋਈ ਹੈ ਤੇ ਕੀ ਨਹੀਂ ਹੋਈ? ਤੁਸੀਂ ਐਵੇਂ ਬਿਨਾਂ ਮਤਲਬ ਤੋਂ ਮੇਰੇ ਦੁਆਲੇ ਹੋਏ ਹੋ। ਪਤਾ ਹੈਗਾ ਤੁਹਾਨੂੰ ਕੀ ਹੋਇਆ ਉੱਥੇ?
ਨਾ ਕੀ ਹੋਇਆ? ਕਿਹੜਾ ਫੱਟ ਮਾਰਤਾ ਸੀ ਤੈਨੂੰ ਉਹਨੇ?
ਫੱਟ ਮਾਰਤਾ ਸੀ ਉਹਨੇ ਮੈਨੂੰ।
ਇੱਕ ਤੇ ਝੂਠੀ ਤੇ ਤਰ ਹੋ ਕੇ ਸੱਚੀ ਬਣਦੀ ਏ।
ਉਹ ਝੂਠਾ ਨਹੀਂ ਹੈ ਰੋਂਦੀ, ਮੈਂ ਸੱਚਾ ਹੀ ਰੋਂਦੀ ਹਾਂ। ਤੁਸੀਂ ਨਾ ਨਾ ਆਉਂਦੇ ਤੇ ਮੈਂ ਫੜ ਕੇ ਚੰਗਾ ਘਸੀਟਣਾ ਸੀ।
ਨਾ ਤੇਰੇ ਕਿੱਥੇ ਮਾਰੀ ਉਹਨੇ?
ਕਿੱਥੇ ਮਾਰੀ ਸੀ?
ਹੁਣ ਉੱਥੇ ਕੈਮਰੇ ਤੇ ਲੱਗੇ ਨਹੀਂ ਸੀ ਵੀ ਜਿਹੜੇ ਮੈਂ ਤੁਹਾਨੂੰ ਦਿਖਾਉਂਦੀ ਕਿ ਆਹ ਵੇਖੋ, ਉਹਨੇ ਪਹਿਲਾਂ ਮੇਰੇ ਤੇ ਹੱਥ ਚੁੱਕਿਆ ਸੀ।
ਬਕਵਾਸ ਬੰਦ ਕਰ ਆਪਣੀ।
ਤੁਹਾਨੂੰ ਕੁਝ ਪਤਾ ਨਹੀਂ ਸੀ ਨਹੀਂ ਤੇ ਐਵੇਂ ਮੇਰੇ ਦੁਆਲੇ ਹੋਈ ਜਾਂਦੇ ਹੋ।
ਪਤਾ ਕੀ ਨਹੀਂ ਆ, ਮੈਂ ਸਭ ਕੁਝ ਵੇਖ ਤੇ ਲਿਆ ਸੀ।
ਕੀ ਤੁਸੀਂ ਵੇਖ ਲਿਆ ਸੀ? ਤੁਹਾਨੂੰ ਮੈਂ ਦੇਖਦੀ ਹਾਂ ਤੇ ਉਹ ਨਹੀਂ ਦੇਖਦੀ ਕਿੱਦਾਂ ਬੋਲਦੀ ਸੀ।
ਨਾ ਤੂੰ ਤਾਂ ਮੂੰਹ 'ਚ ਘੁੰਗਣੀਆਂ ਪਾਈਆਂ ਸੀ ਹਨਾ।
ਆਹੋ, ਤੁਸੀਂ ਉਹਨਾਂ ਦੀ ਸਾਈਡ ਹੀ ਲਿਓ, ਮੇਰੀ ਸਾਈਡ ਨਾ ਕਦੇ ਲੈ ਲਿਓ। ਮੇਰੇ ਹੋ ਕੇ ਤੇ ਉਹਨਾਂ ਦੇ ਬਣੋ ਤੁਸੀਂ।
ਨਵਦੀਪ, ਗੱਲ ਇਹ ਨਹੀਂ ਹੈਗੀ ਆ, ਜਿੱਦਾਂ ਦੇ ਤੂੰ ਕੰਮ ਕਰਦੀ ਹੈ ਨਾ, ਤੇਰੇ ਨਾਲ ਇਦਾਂ ਹੀ ਹੋਣਾ ਸੀ।
ਏਦਾਂ ਐਵੇਂ ਹੋਣਾ ਸੀ ਮੇਰੇ ਨਾਲ?
ਮੈਂ ਤੇ ਨਾ ਵੀ ਚੰਗੀ ਹੁੰਦੀ ਤੇਰਾ ਧਰਦੀ ਚਾਰ ਤੈਨੂੰ ਨਾਲੇ ਪਤਾ।
ਧਰਨ ਨਾਲ ਉਹਨੇ ਘੱਟ ਵੀ ਕੀ ਕੀਤਾ ਸੀ? ਧਰੀਆਂ ਤੇ ਸਹੀ ਤੁਸੀਂ ਆ ਗਏ ਨਹੀਂ ਤੇ ਮੈਂ ਉਹਨੂੰ ਵੀ ਨਹੀਂ ਛੱਡਣਾ।
ਆਹੋ, ਬੜੀ ਸੋਹਣੀ ਹਨਾ ਆਹ ਕਰਤੂਤ ਹੈ।
ਕਰਤੂਤ ਵਾ, ਜਿੱਦਾਂ ਦਾ ਫਿਰ ਕੋਈ ਕਰੂਗਾ ਉਦਾਂ ਹੀ ਹੋਣਾ ਅਗਲੇ ਨਾਲ ਵੀ।
ਹਾਂ, ਇਹ ਸਮਝਦੀ ਨਹੀਂ ਇੰਨੀ ਗੱਲ।
ਪਰ ਮੈਂ ਤਾਂ ਉਹਨਾਂ ਨਾਲ ਕੋਈ ਗਲਤ ਕੀਤਾ ਨਹੀਂ ਹੈ, ਮੇਰੇ ਨਾਲ ਕਾਹਦੇ ਲਈ ਉਹ ਇਦਾਂ ਕਰਨ? ਜਾਣ ਬੁੱਝ ਕੇ ਮੈਨੂੰ ਸਤਾਉਂਦੀਆਂ ਨੇ ਉਹ।
ਜਾ ਚੱਲ ਜਾ ਮੇਰੇ ਲਾਗੋਂ, ਐਵੇਂ ਕੁਝ ਕਰਾਉਣਾ ਲਈ ਮੇਰੇ ਕੋਲੋਂ।
ਨਾਲੇ ਰਾਤੀ ਤੇ ਤੁਸੀਂ ਆਂਦੇ ਹੋ ਕਿ ਹਾਲੇ ਮੈਨੂੰ ਚਾਰ ਪੰਜ ਦਿਨ ਲੱਗ ਜਾਣੇ ਆ, ਤੇ ਅੱਜ ਤੁਸੀਂ ਕਿਹੜੇ ਵੇਲੇ ਆ ਗਏ?
ਉਹ ਮੈਂ ਤਾਂ ਹੱਸਣ ਡਿਆ ਹਾਂ।
ਆ ਚੰਗਾ ਹਾਸਾ ਵਾ ਤੁਹਾਡਾ, ਹੱਸਣ ਦੇ ਹੋ ਤੁਸੀਂ।
ਉਦੋਂ ਤਾਂ ਮੈਂ ਆਉਣ ਡਿਆ, ਨਾਲੇ ਚੰਗਾ ਹੋ ਗਿਆ ਤੈਨੂੰ ਦੱਸਿਆ ਨਹੀਂ। ਜੇ ਦੱਸ ਦਿੰਦਾ ਨਾ ਤਾਂ ਅੱਜ ਤੇਰਾ ਜਿਹੜਾ ਉੱਥੇ ਤਮਾਸ਼ਾ ਲਾਇਆ ਇਹ ਨਹੀਂ ਮੈਨੂੰ ਲੱਗਣਾ ਪਤਾ ਤੇਰਾ।
ਜੇ ਮੈਂ ਤਮਾਸ਼ਾ ਲਾਇਆ ਸੀ ਤੇ ਤੁਸੀਂ ਕਿਹੜੀ ਘੱਟ ਕੀਤੀ ਸੀ? ਸਾਰੇ ਰਾਹ ਮੇਰੇ ਨਾਲ ਲੜਦੇ ਆਏ ਹੋ। ਲੋਕੀ ਵਾਵਾ ਵੇਂਦੇ ਹੋਣੇ ਆ, ਨਾਲੇ ਆਂਦੇ ਹੋਣੇ ਚੰਗਾ ਆਪਣੀ ਵਹੁਟੀ ਨੂੰ ਦਿਆ ਵਾ ਹੁੱਬ ਹੁੱਬ ਕੇ ਪੈਣ। ਬੜੀ ਸੋਹਣੀ ਇੱਜ਼ਤ ਬਣਾਉਂਦੇ ਆਏ ਹੋ ਨਾ ਸਾਰੇ ਰਾਹ ਤੁਸੀਂ।
ਆ ਜ਼ਬਾਨ ਆਪਣੀ ਬੰਦ ਕਰ ਤੇ ਜਗ੍ਹਾ 'ਚ ਖਾਣ ਨੂੰ ਲੈ ਕੇ ਆ।
ਤੁਹਾਡੀ ਹਿੰਮਤ ਕਿੱਦਾਂ ਹੋਈ ਮੈਨੂੰ ਹੱਥ ਲਾਉਣ ਦੀ? ਮੈਂ ਨਹੀਂ ਕੁਝ ਵੀ ਬਣਾਉਣਾ, ਜਾਓ ਜਾ ਕੇ ਆਪੇ ਬਣਾ ਕੇ ਤੇ ਖਾ ਲਓ।
ਇੰਨਾ ਗੱਲਾਂ ਕਰਕੇ ਤੂੰ ਸਾਰੇ ਦੇ ਜੁੱਤੀਆਂ ਛਿੱਤਰ ਖਾਨੀ ਐ। ਚੁੱਪ ਕਰਕੇ ਚੱਲ ਜਾਣ ਦੇ ਨਾ ਤੇਰੇ ਹੱਡੀਆਂ ਨੂੰ ਸੇਕ ਲਾਵਾਂ।
ਮਾਰੀਏ ਵੇਖੋ ਹਾਂ, ਤੁਸੀਂ ਬਹੁਤੇ ਬਣੇ ਫਿਰਦੇ ਹੋ।
ਜਿਹਦੇ ਕਰਦਾ ਮਾਰਾ ਪੁੱਠੇ ਹੱਥ ਦੀ ਚਪੇੜ ਤੇ ਤੇਰਾ ਮੂੰਹ ਦੂਜੇ ਬੰਨੇ ਲਾ ਦਾਂ।
ਮਾਰ ਕੇ ਵੇਖ ਹੀ ਲਓ ਤੁਸੀਂ, ਹੱਥ ਤੇ ਲਾਓ ਮੈਨੂੰ, ਵੇਖਿਓ ਮੈਂ ਥਾਣੇ ਜਾ ਕੇ ਤੁਹਾਡੇ ਤੇ ਕਿੱਦਾਂ ਝੂਠਾ ਪਰਚਾ ਕਰਾਉਂਦੀ ਕਿ ਮੈਨੂੰ ਮਾਰਦੇ ਕੁੱਟਦੇ ਨੇ।
ਵੇਖ ਵੇਖ ਥਾਣੇ ਵੱਲ ਨੂੰ ਵੇਖ ਚੱਲਦੀ। ਹੂੰ, ਬੜਾ ਤੈਨੂੰ ਮਾਰਦੇ ਕੁੱਟਦੇ ਆ ਨਾ।
ਤੇ ਹੋਰ ਕੀ ਕਰਨ ਦੇ ਆ? ਨਾਲੇ ਪਾਵਾਂਗੇ ਨਾ ਤੁਹਾਡੇ ਤੇ ਝੂਠਾ ਕੇਸ ਕਿ ਸਾਡੇ ਕੋਲੋਂ ਦਾਜ ਮੰਗਦੇ ਨੇ। ਸਗੋਂ ਮਾਰੋ ਮੈਨੂੰ, ਮਾਰੋ।
ਵੇ ਵੇ ਪਖੰਡ ਵੇਖ ਕਰਦੀ, ਚੱਪ ਜਾ ਮੇਰੇ ਲਾਗੋਂ।
ਮੈਂ ਨਹੀਂ ਜਾਣਾ ਹੈਗਾ ਕਿਤੇ ਵੀ, ਚਲ ਜਾਓ ਤੁਸੀਂ ਮੇਰੇ ਲਾਗੋਂ ਜੇ ਮੇਰੇ ਤੋਂ ਇੰਨੇ ਹੀ ਔਖੇ ਜੇ ਤੇ। ਬੇਇੱਜ਼ਤੀ ਕਰਵਾ ਕੇ ਰੱਖ ਛੱਡੀ ਅੱਜ ਤੇ ਤੁਸੀਂ ਮੇਰੀ।
ਸੜੀ ਮਾਰਾ ਕਾਹਦੀ ਤੇਰੀ ਬੇਇੱਜ਼ਤੀ ਹੋ ਗਈ? ਬੇਇੱਜ਼ਤੀ ਦਾ ਬੜਾ ਤੈਨੂੰ ਹੈਗਾ ਵਾ। ਬੜੀ ਸੋਹਣੀ ਉੱਥੇ ਮੇਰੀ ਇੱਜ਼ਤ ਬਣਾਈ ਆ ਹਨਾ।
ਤੁਹਾਡੇ ਮੈਂ ਨੀ ਫੀਤੀਆਂ ਲੱਗੀਆਂ ਸੀ ਨਾ ਜਿਹੜੀਆਂ ਲੱਥ ਗਈਆਂ ਵਾ, ਸਟਾਰ ਲਾ ਕੇ ਤੁਰੇ ਫਿਰਦੇ ਹੋ ਤੁਸੀਂ।
ਫੀਤੀਆਂ ਲੱਗੀਆਂ
ਚਲ ਜਾਓ ਮੇਰੇ ਲਾਗੋਂ, ਮੈਨੂੰ ਅੱਗੇ ਬੜਾ ਗੁੱਸਾ ਜੇ ਨਾ ਹੋਏ ਤੁਹਾਡੇ ਤੇ ਨਿਕਲ ਜੇ ਸਾਰਾ।
ਕੱਢ ਹੀ ਲੈ ਹਾਂ ਤੂੰ ਸਤੀ ਫਿਰਨ ਡਈ ਏ। ਹੈਲੋ, ਓਏ ਆ ਬਸ ਯਾਰ ਆਉਣ ਲੱਗਾ ਵਾਂ। ਆਹੋ ਆ ਗਿਆ ਆ ਗਿਆ। ਸਮਾਨ ਦਾ ਕਿੱਥੇ ਚੇਤਾ ਰਹਿਣਾ ਸੀ, ਦਿਮਾਗ ਤੇ ਇਹਨੇ ਖਰਾਬ ਕਰ ਛੜਿਆ ਮੇਰਾ। ਪਤਾ ਨਹੀਂ ਕਿੱਥੋਂ ਮੇਰੇ ਕਰਮਾਂ 'ਚ ਰੱਖੀ ਸੀ। ਨਾ ਇਹਨੂੰ ਹੁਣ ਮੈਂ ਛੱਡਣ ਜੋਗਾ ਨਾ ਰੱਖਣ ਜੋਗਾ। ਲੜਾਈ ਦੀ ਪੰਡ, ਜੇ ਇਹਨੂੰ ਛੱਡਾਂ ਤੇ ਉੱਥੇ ਵੀ ਨੀ ਇਹਨੂੰ ਕਿਸੇ ਨੇ ਰੱਖਣਾ। ਲੱਗ ਕੇ ਆਵਾਂ, ਸੋਚਿਆ ਵੀ ਹੁੰਦਿਆਂ ਲੈ ਆਵਾਂਗਾ।
ਗੁੱਸਾ ਤੇ ਮੈਨੂੰ ਇੰਨਾ ਚੜਨ ਦਿਆ ਵਾ ਨਾ, ਜੀ ਕਰਦਾ ਸੀ ਇਹਨੂੰ ਮੈਂ ਮਾਰ ਹੀ ਦੇਵਾਂ। ਇਹਨੇ ਮੈਨੂੰ ਘਰੋਂ ਕਢਾਇਆ ਨਾ, ਇੱਕ ਵਾਰੀ ਮੇਰੀ ਦਾੜ ਥੱਲੇ ਆ ਲੈਂਦੇ, ਵੇਖੀ ਤੈਨੂੰ ਮੈਂ ਕਿੱਦਾਂ ਚੱਬਦੀ ਆ। ਮੇਰਾ ਤੇ ਤੇਰਾ ਸੰਗ ਹੀ ਸੁੱਕ ਗਿਆ ਬੋਲ ਬੋਲ ਕੇ। ਰਹਿੰਦੀ ਖੁੰਦੀ ਕਸਰ ਹੁਣ ਘਰ ਆਣ ਕੇ ਇਹਨੇ ਕੱਢਤੀ ਆ। ਪਾਣੀ ਤੇ ਪੀਵਾਂ ਘੁੱਟ ਕੇ। ਪਤਾ ਨਹੀਂ ਹੁਣ ਕਿੱਧਰ ਨੂੰ ਉੱਡ ਗਿਆ ਵਾ ਭੜਪੂੰਜਾ ਜਿਹਾ। ਇੰਨਾ ਬੋਲਦਾ ਵਾ ਨਾ ਕਿਤੇ ਕੋਈ ਹਿਸਾਬ ਨਹੀਂ। ਕੱਲ ਨੂੰ ਇਹਨੇ ਮੇਰਾ ਸਾਥ ਸਵਾਹ ਦੇਣਾ ਜਿਹੜਾ ਅੱਜ ਨਹੀਂ ਮੇਰਾ ਬਣਿਆ। ਆਏ ਹਾਏ, ਅੰਤਰਾ ਸੜਿਆ ਪਾਣੀ ਆ, ਬਰਫ਼ ਪਾਉਣੀ ਮਾਸਾ ਵਿੱਚ ਠੰਡ ਪਊਗੀ।
ਨਵ, ਨਵ ਕਿੱਥੇ ਐ? ਨਵ ਪੁੱਤ, ਆਏ ਹਾਏ, ਆਉਣਾ ਤੇ ਨਾ ਘਰੇ ਹੀ, ਜਾਣਾ ਕਿੱਥੇ ਹੀ, ਆਵਾਜ਼ ਨਹੀਂ ਦੇਣ ਦੇ। ਲੈ ਇਹ ਤੇ ਆ ਪਈ। ਨਵ ਹੁਣ ਕੁਛ ਕਣੀ ਨਹੀਂ ਰਹੀ ਭਲਾ, ਠੀਕ ਤੇ ਹੈਗੀ ਨਵ?
ਮੰਮੀ ਤੁਸੀਂ
ਹਾਂ ਪੁੱਤ ਮੈਂ।
ਆਜੋ, ਬਹਿ ਜਾਓ। ਮੰਮੀ, ਤੁਹਾਡੀ ਨੂੰਹ ਨੇ ਤੁਹਾਡੇ ਜਵਾਈ ਨੇ ਪਤਾ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਹੈ, ਤੇ ਤੁਸੀਂ ਹੁਣ ਕਾਹਤੇ ਆਏ ਜੇ?
ਮੈਂ ਪੁੱਤ ਐਟੋ ਤੇ ਆਈ ਆ, ਹੋਰ ਗੱਲ ਤੇ ਮੈਂ ਆਉਣਾ ਸੀ, ਪਿੱਛੋਂ ਬੱਸੇ ਆਈ ਹਾਂ। ਮੈਂ ਜਦੋਂ ਹਵੇਲੀਓਂ ਆਈ ਤੇ ਮੈਨੂੰ ਪਤਾ ਲੱਗਾ ਵੀ ਤੁਰ ਗਏ ਨੇ, ਮੈਨੂੰ ਤੇ ਕੋਈ ਸੁੱਝਿਆ ਹੀ ਨਾ, ਮੈਂ ਤੇ ਉਸੇ ਵੇਲੇ ਇੱਧਰ ਨੂੰ ਆ ਗਈ ਹਾਂ। ਤੇ ਤੂੰ ਇੱਧਰ ਨੂੰ ਜੋ ਆਈ ਹੈ, ਦਫਾ ਹੋਈ ਹੈ, ਮੇਰੇ ਵੱਲ ਨੂੰ ਜਾਂਦੀ ਹਵੇਲੀ ਵੱਲ ਨੂੰ।
ਤੁਹਾਡੇ ਵੱਲ ਨੂੰ ਮੰਮੀ ਮੈਂ ਕਿੱਥੋਂ ਆਉਣਾ ਹੈ? ਅਗਲੇ ਨੇ ਤੇ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ, ਫੜ ਕੇ ਬਾਹੋਂ ਖਿੱਚ ਕੇ ਤੇ ਅਗਲਾ ਮੈਨੂੰ ਇੱਥੇ ਲੈ ਆਇਆ ਵਾ।
ਮੈਨੂੰ ਇਹ ਦੱਸ ਮੇਰੀ ਧੀ ਵੀ ਤੈਨੂੰ ਮਾਰਿਆ ਤੇ ਨਹੀਂ? ਕਵਲ ਦੱਸਣ ਡਈ ਵੀ ਬੜਾ ਗੁੱਸੇ 'ਚ ਹੀ ਭਾਜੀ।
ਨਹੀਂ ਮੰਮੀ, ਮਾਰਿਆ ਤੇ ਨਹੀਂ ਆ, ਪਰ ਉਹਦਾ ਪੈਂਦਾ ਬਥੇਰਾ ਹੀ ਹੁੱਬ ਹੁੱਬ ਕੇ। ਪਰ ਤੁਹਾਡੀ ਨੂੰਹ ਨੇ ਨਾ ਮੇਰੇ ਨਾਲ ਚੰਗੀ ਨਹੀਂ ਕੀਤੀ। ਪਹਿਲਾਂ ਤੇ ਮੰਮੀ ਉਹਨੇ ਮੇਰੇ ਵਾਲ ਪੁੱਟੇ, ਫਿਰ ਮੁੜ ਕੇ ਮੇਰੇ ਚਪੇੜ ਮਾਰੀ।
ਅੱਛਾ, ਉਹਨੇ ਤੇ ਮੈਨੂੰ ਇੰਨੀ ਗੱਲ ਦੱਸੀ ਨਹੀਂ ਹੈਗੀ, ਉਹ ਤੇ ਮੈਨੂੰ ਇਹੋ ਹੀ ਆਂਦੀ ਵੀ ਕਸੂਰ ਹੀ ਸਾਰਾ ਨਵ ਦਾ, ਉਹਨੇ ਮੈਨੂੰ ਮਾਰਿਆ ਵਾ।
ਮੰਮੀ, ਮੈਂ ਤੈਨੂੰ ਹੱਥ ਵੀ ਨਹੀਂ ਲਾਇਆ। ਤੁਹਾਨੂੰ ਤੇ ਪਤਾ ਹੀ ਆ ਕਿੰਨੇ ਝੂਠੇ ਤੇ ਕਿੰਨੇ ਔਖੇ ਆ ਮੇਰੇ ਤੇ। ਮੇਰੇ ਜਾਂਦੇ ਨੂੰ ਨਾ ਆਪਣੀ ਭੈਣ ਨਾਲ ਦੇ ਫੋਨ ਤੇ ਗੱਲ ਕਰਨ ਤੇ ਮੇਰੀਆਂ ਚੁਗਲੀਆਂ ਕਰਨ ਦੀ ਸੀ ਕਿ ਮੈਨੂੰ ਨਾ ਕੋਈ ਸਕੀਮ ਦੱਸ, ਮੈਂ ਆਪਣੀ ਨਨਾਣ ਨੂੰ ਘਰੋਂ ਕੱਢਣਾ ਵਾ। ਤੇ ਮੈਂ ਫੋਨ ਫੜ ਕੇ ਕਿਹਾ, ਮੈਂ ਕਿਹਾ ਜਿਹੜੀ ਗੱਲ ਕਰਨੀ ਸਿੱਧੀ ਤੁਸੀਂ ਮੇਰੇ ਨਾਲ ਹੀ ਕਰ ਲਓ ਹਾਂ, ਆਪਣੀ ਭੈਣ ਨੂੰ ਕਾਹਦੇ ਲਈ ਪੁੱਛਣ ਦਿਓ ਸਕੀਮਾਂ। ਤੇ ਇਸੇ ਗੱਲੋਂ ਹੀ ਮੰਮੀ ਮੇਰੇ ਤੇ ਔਖੀ ਹੋ ਗਈ, ਮੇਰੇ ਵਾਲ ਫੜ ਲਏ, ਤੁਹਾਡੀ ਹਿੰਮਤ ਕਿੱਦਾਂ ਪਈ ਆ ਮੇਰਾ ਫੋਨ ਫੜਨ ਦੀ। ਇਹ ਗੱਲੋਂ ਮੈਨੂੰ ਪੈ ਹੀ ਗਈ। ਆਹ ਭਲਾ ਕਿੱਡੀ ਕੁ ਵੱਡੀ ਗੱਲ ਹੈ, ਜਦੋਂ ਕੋਈ ਸੁਣੂਗਾ ਵੀ ਇਹ ਮੇਰੀਆਂ ਚੁਗਲੀਆਂ ਕਰਨ ਡਿਆ ਵਾ, ਤੇ ਫਿਰ ਅਗਲੇ ਬੰਦੇ ਨੂੰ ਗੁੱਸਾ ਤੇ ਆਉਂਦਾ ਹੀ ਆ ਨਾ। ਮੈਂ ਤੇ ਹਾਲੇ ਮੰਮੀ ਹੱਥ ਵੀ ਨਹੀਂ ਹਿਲਾਇਆ, ਹੱਥ ਚੁੱਕਿਆ ਹੀ ਤੇ ਉੱਤੋਂ ਹੀ ਪਿੰਦਰ ਆ ਗਏ।
ਨਵ, ਤੂੰ ਤੇ ਆਂਦੀ ਹੈ ਵੀ ਇਹਨੇ ਅਜੇ ਚਾਰ ਦਿਨ ਆਉਣਾ ਨਹੀਂ,
ਕੀ ਪਤਾ, ਆਪ ਹੀ ਆਂਦਾ ਸੀ ਹਾਲੇ ਮੈਨੂੰ ਚਾਰ ਦਿਨ ਲੱਗ ਜਾਣੇ ਆ, ਤੇ ਅੱਜ ਆਣ ਵੀ ਵੜਿਆ।
ਤੇ ਹੁਣ ਕਿੱਥੇ ਆ ਉਹ?
ਕੀ ਪਤਾ ਕਿੱਥੇ ਦਫਾ ਹੋਇਆ ਵਾ, ਜਦੋਂ ਦੇ ਆਏ ਘਰ ਉਦੋਂ ਦਾ ਮੇਰੇ ਨਾਲ ਲੜ ਕੇ ਪਤਾ ਨਹੀਂ ਕਿੱਥੇ ਗਿਆ ਏ।
ਤੇ ਚੱਲ ਉਹਨੂੰ ਫੋਨ ਕਰਨਾ ਸੀ ਨਾ।
ਆ ਮੈਂ ਨੀ ਮੰਮੀ ਫੋਨ ਫਾਨ ਕਰਨਾ, ਆਪੇ ਆਉਣਾ ਹੋਊਗਾ ਤੇ ਆ ਜਾਏਗਾ। ਉਹਨੇ ਕਿੱਥੇ ਜਾਣਾ ਵਾ, ਆਉਣਾ ਤੇ ਇੱਥੇ ਹੀ ਆਣਾ।
ਆਏ ਧੀਏ, ਆਉਣਾ ਤੇ ਇੱਥੇ ਹੀ ਆ, ਫਿਰ ਵੀ ਬੰਦੇ ਨੂੰ ਗੁੱਸਾ ਚੜਿਆ ਹੁੰਦਾ ਤੇ ਆਪਣੇ ਘਰ ਆਵੇ।
ਮੰਮੀ, ਚੜਿਆ ਗੁੱਸਾ ਤੇ ਚੜਿਆ ਰਹਿ, ਆਪੇ ਲੱਥ ਜੇਗਾ ਉਹਦਾ, ਆ ਜਾਏਗਾ ਜਦੋਂ ਉਹਦਾ ਠੰਡਾ ਹੋਊਗਾ ਗੁੱਸਾ। ਤੇ ਨਾਲੇ ਨਾ ਤੁਸੀਂ ਬਹੁਤੀ ਉਹਦੀ ਐਵੇਂ ਫਿਕਰ ਨਾ ਕਰੋ ਤੁਸੀਂ ਬਹੁਤ, ਮੈਂ ਤੁਹਾਡੇ ਵਾਸਤੇ ਪਾਣੀ ਲਿਆਉਣੀ ਆ। ਨਾਲੇ ਨਾ ਜਾ ਕੇ ਮੰਮੀ ਦੇ ਕੰਨ ਭਰਦੀ ਆ ਤੇ ਘਰ ਜਾ ਕੇ ਨਾ ਚੰਗੀ ਉਹਦੀ ਕਲਾਸ ਲਾਈ।
ਚੱਲ ਇੰਨਾ ਸ਼ੁਕਰ ਆ ਵੀ ਮੇਰੀ ਧੀ ਨੂੰ ਮਾਰਿਆ ਨਹੀਂ, ਨਹੀਂ ਤੇ ਮੈਨੂੰ ਸਾਰੇ ਰਾਹ 'ਚ ਇਹੋ ਹੀ ਫਿਕਰ ਸੀ ਵੀ ਕੁਝ ਕਹੇ ਨਾ ਇਹਨੂੰ।
ਆ ਲਓ ਮੰਮੀ, ਫੜੋ ਪਾਣੀ ਪੀਓ ਤੁਸੀਂ। ਉਦਾਂ ਨਾ ਮੰਮੀ ਭਾਬੀ ਕੁਛ ਜ਼ਿਆਦਾ ਨਹੀਂ ਭੂਏ ਚੜ ਗਈ? ਇਹ ਤੇ ਸਿਰ ਤੇ ਚੜਦੀ ਜਾਂਦੀ ਆ, ਜਿੰਨਾ ਸਗੋਂ ਇਹਨੂੰ ਕੁਝ ਕਹੀਦਾ ਨਹੀਂ ਆ। ਇਹ ਨਾ ਮੇਰੇ ਤੋਂ ਸੜਦੀ ਬੜਾ ਵਾ। ਇਹਦਾ ਵਿਆਹ ਹੋਇਆ ਮੇਰੇ ਤੋਂ ਪਹਿਲਾਂ ਤੇ ਮੇਰਾ ਇਹ ਤੋਂ ਮਗਰੋਂ ਹੋਇਆ ਵਾ। ਇਹਦਾ ਕੋਈ ਧੀ ਪੁੱਤ ਨਹੀਂ ਹੈਗਾ ਤੇ ਮੇਰੀ ਰੱਬ ਨੇ ਆਉਂਦਿਆਂ ਹੀ ਸੁਣ ਲਈ ਆ, ਇਸੇ ਗੱਲੋਂ ਸੜਦੀ ਏ ਮੇਰੇ ਤੋਂ। ਮੈਂ ਤੇ ਆਨੀ ਆ, ਕਰੋ ਇਹਦਾ ਬੋਰੀ ਬਿਸਤਰਾ ਗੋਲ ਤੇ ਕੱਢੋ ਇਹਨੂੰ ਇਹਦੇ ਪੇਕੇ, ਫੇਰ ਇਹਨੂੰ ਪਤਾ ਲੱਗੂਗਾ।